ਜਿਹੜਾ ਪਿਛਲੇ ਦਿਨੀਂ ਪਿੰਡ ਸੁੱਖਣ ਵਾਲੇ ਬਹੁਤ ਹੀ ਨਾਮੁਰਾਦ ਘਟਨਾ ਜਿਹੜੀ ਹੋਈ ਆ, ਜਿਹੜੀ ਉਸ ਪਰਿਵਾਰ ਨੂੰ ਇੱਕ ਉਹਨੂੰ ਸੱਟ ਦਾ ਦਰਜਾ ਦੇ ਸਕਦੇ ਆਪਾਂ, ਕਹਿ ਦਈਏ ਵੀ ਜਮਾਂ ਹੀ ਤਹਿਸ ਨਹਿਸ ਹੀ ਕਰਤਾ ਉਹ ਪਰਿਵਾਰ। ਉਹ ਇੱਕ ਮਾੜੀ ਸੋਚ ਨੇ, ਉਹ ਮਾੜੀ ਸੋਚ ਰੱਖਣ ਵਾਲੀ ਉਹ ਕੁੜੀ ਨੇ, ਜਿਹਦਾ ਪਹਿਲਾਂ 8 ਸਾਲ ਪਹਿਲਾਂ ਅਫੇਅਰ ਚੱਲਦਾ ਸੀ ਮੁੰਡੇ ਨਾਲ, ਉਹਨੇ ਆਪਣੇ ਮਾਂ ਪਿਓ ਨੂੰ ਕਿਉਂ ਨਹੀਂ ਦੱਸਿਆ ਵੀ ਮੇਰੀ ਉਹ ਮੁੰਡੇ ਨਾਲ ਗੱਲਬਾਤ ਆ ਤੇ ਮੇਰਾ ਜਿਹੜਾ ਰਿਸ਼ਤਾ ਉੱਥੇ ਕੀਤਾ ਜਾਵੇ। ਹੋ ਜਾਂਦੇ ਆ, ਨਾਰਮਲ ਘਟਨਾ, ਹੋ ਜਾਂਦੇ ਰਿਸ਼ਤੇ, ਪਰ ਕਿਹੜੇ ਜਨਮਾਂ ਦੀ ਦੁਸ਼ਮਣੀ ਕੱਢੀ ਆ ਗੁਰਵਿੰਦਰ ਸਿੰਘ ਦੇ ਪਰਿਵਾਰ ਨਾਲ। ਮੈਨੂੰ ਮਤਲਬ ਕਹਿੰਦੇ ਨੂੰ ਆਪ ਨੂੰ ਦੁੱਖ ਲੱਗਦਾ। ਉਸ ਪਰਿਵਾਰ ਨੂੰ ਇਹਨੇ ਜਮਾਂ ਹੀ ਤਹਿਸ ਨਹਿਸ ਕਰਤਾ। ਅੱਜ ਪਿੰਡ ਸੁੱਖਣ ਵਾਲੇ ਸ਼ਮਸ਼ਾਨ ਘਾਟ ਵਿੱਚ ਉਹਨਾਂ ਦੀਆਂ ਅੰਤਮ ਰਸਮਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ, ਸੰਸਕਾਰ ਕੀਤਾ ਗਿਆ। ਗੁਰਦੁਆਰਾ ਸਾਹਿਬ ਲਾਹਣੀਆਂ ਦਾ ਪਾਠ ਹੋਇਆ, ਬਹੁਤ ਸੰਗਤ ਸੀ, ਬੜੀ ਭੈ ਭੀਤ ਸੰਗਤ ਸੀ। ਮਤਲਬ ਉੱਥੇ ਇੱਕ ਦੂਜੇ ਨਾਲ ਕੋਈ ਗੱਲ ਨਹੀਂ ਕਰ ਰਿਹਾ ਸੀ। ਕਿਉਂ ਨਹੀਂ ਕਰ ਰਿਹਾ ਸੀ? ਬਹੁਤ ਹੀ ਗਮਹੀਨ ਮਤਲਬ ਵੀ ਡੂੰਘਾਈਆਂ ਵਿੱਚ ਉਹ ਸਾਰੀ ਸੰਗਤ ਸੀਗੀ, ਪਰ ਉਹਦਾ ਜਿਹੜਾ ਗੁਰਵਿੰਦਰ ਸਿੰਘ ਦਾ ਡੈਡੀ ਆ, ਉਹ ਕਿਸੇ ਨਾਲ ਗੱਲ ਨਹੀਂ ਕਰ ਪਾ ਰਿਹਾ ਸੀ ਕਿ ਇੰਨਾ ਉਹ ਅੰਦਰੋਂ ਦੁਖੀ ਸੀ ਉਹ। ਤੇ ਅੱਜ ਜਿਹੜੀਆਂ ਉਹਦੀਆਂ ਅੰਤਮ ਰਸਮਾਂ ਹੋਈਆਂ ਪਿੰਡ ਸੁੱਖਣ ਵਾਲੇ ਵਿੱਚ, ਉਹ ਸਾਰੇ ਹੀ ਕੁੜੀ ਨੂੰ ਲਾਹਨਤਾਂ ਪਾਉਂਦੇ ਆ ਵੀ ਇਹ ਡੈਣ ਨੇ ਕੀਤਾ ਕੀ। ਅੱਜ ਸਾਰੇ ਹੀ ਰਲ ਮਿਲ ਕੇ ਗੁਰਵਿੰਦਰ ਸਿੰਘ ਨੂੰ ਆਪਾਂ ਅਲੱਗ-ਅਲੱਗ ਆਪਣੀਆਂ ਪੋਸਟਾਂ ਵਿੱਚ ਜਸਟਿਸ ਫਾਰ, ਜਸਟਿਸ ਫਾਰ ਲਿਖ ਕੇ ਆਪਾਂ ਸਾਰਿਆਂ ਨੇ ਪਾਉਣਾ ਵੀ ਗੁਰਵਿੰਦਰ ਸਿੰਘ ਦੇ ਪਰਿਵਾਰ ਨੂੰ ਇਨਸਾਫ ਮਿਲ ਜੇ, ਉਹਨਾਂ ਪਾਪੀਆਂ ਨੂੰ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਆ। ਅਸੀਂ ਸਾਰੇ ਅੱਜ ਗੁਰਵਿੰਦਰ ਸਿੰਘ ਦੇ ਪਰਿਵਾਰ ਨਾਲ ਖੜੇ ਆ, ਜਿੰਨਾ ਚਿਰ ਉਹਨਾਂ ਨੂੰ ਪੂਰਾ ਇਨਸਾਫ ਨਹੀਂ ਮਿਲਦਾ। ਸਾਰੇ ਮਤਲਬ ਇਲਾਕੇ ਦੇ ਪਿੰਡ, ਸੰਗਤ ਉਸ ਪਰਿਵਾਰ ਨਾਲ ਆ, ਜਿੰਨਾ ਚਿਰ ਗੁਰਵਿੰਦਰ ਸਿੰਘ ਨੂੰ ਇਨਸਾਫ ਨਹੀਂ ਮਿਲਦਾ।